ਮੇਰਾ ਨਾਮ ਹੈ ਕੇਓ ਸਿੰਘ ਸੰਨੋਵਨ ਰਣਜੀਤ ਸਿੰਘ ਕਿੱਥੋਂ ਦੇ ਰਹਿਣ ਵਾਲੇ ਖਾਰਾ ਪਿੰਡ ਜੀ ਇੱਕ ਜਿਹੜੀ ਆ ਤੁਹਾਡੇ ਪਰਿਵਾਰ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਐਸਐਸਪੀ ਸਾਹਿਬ ਨੂੰ ਜਿਦੇ ਵਿੱਚ ਮਾਣਯੋਗ ਅਦਾਲਤ ਵੱਲੋਂ ਪੀਓ ਕੋਸ਼ਿਸ਼ ਕੀਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਗਈ ਹੈ ਹਾਂਜੀ ਆਕਰ ਮਾਮਲਾ ਕੀ ਹੈ ਜੀ ਇਹ ਮਾਮਲਾ ਇਦਾਂ ਹੀ ਸਾਡੇ ਸਾਂਝੇ ਖਾਤੇ ਜਿਵੇਂ ਇਹ ਜੀ 46 ਕਰਾਲਾ 6 ਮਰਲੇ ਸਾਂਝਾ ਖਾਤਾ ਹੈ ਸਾਡਾ ਜਿਹੜਾ ਨੈਸ਼ਨਲ ਹਾਈਵੇ ਦੇ ਵਿੱਚ ਆ ਗਿਆ ਉਦੋਂ ਉਹਨਾਂ ਨੇ ਕੀ ਕਿਹਾ ਦੋਸ਼ੀਆਂ ਨੇ ਕਿਹਾ ਸਾਡੇ ਇਹ ਦਾਦੇ ਪੁਰਦਾਦੇ ਲੱਗਦੇ ਤਾਂ ਉਹਨਾਂ ਦੇ ਵਿੱਚ 1961 ਦਾ ਇੱਕ 1973 ਜਿਹਨਾਂ ਦੀ ਮੌਤ ਹੋਈ ਉਹਨਾਂ ਦੇ 2008 ਜਿਹਨਾਂ ਜਿਉਂਦਾ ਕਰਕੇ ਉਹਨਾਂ ਦੇ ਗੂਠੇ ਲਾ ਲਏ ਅਸੀਂ ਦੋਵੇਂ ਭਰਾ ਆਰਮੀ ਨੌਕਰੀ ਕਰਦੇ ਸਾਡੇ ਵੀ ਇਹਨਾਂ ਨੇ ਝਾਲੀ ਸਾਈਨ ਕੀਤੇ ਤੇ ਇਹਨਾਂ ਝਾਲੀ ਤਬਾਹਲਾ ਕਰਕੇ ਤੇ ਇੰਤਕਾਲ ਆਪਣੇ ਨਾਂ ਕਰਾ ਕੇ ਸਾਡਾ ਜਿਹੜਾ ਮੁਆਜਬਾ ਹੈ 98 ਲੱਖ ਰੁਪਇਆ ਇਹ ਆਪ ਚੁੱਕ ਕੇ ਲੈ ਗਏ ਜਦੋਂ ਸਾਨੂੰ ਪਤਾ ਲੱਗਿਆ ਮਾਜਵਾ ਅਸੀਂ ਵੀ ਲੈਣ ਗਏ ਜਦੋਂ ਪਤਾ ਕੀਤਾ ਜਾ ਕੇ ਪਤਾ ਲੱਗਿਆ ਵੀ ਸਾਨੂੰ ਇੰਤਕਾਲ ਜੜੀ ਇਹ ਤੇ ਉਹਨਾਂ ਦੇ ਨਾਮ 'ਚ ਚੜਾਈ ਆ ਉਹ ਤੋਂ ਬਾਅਦ ਅਸੀਂ ਇਹਨਾਂ ਦੇ ਕੇਸ ਲਾਤਾ ਕਿਹੜੇ ਕਿਹੜੇ ਬੰਦੇ ਸੀ ਉਹਨਾਂ ਦੇ ਨਾਮ ਬੱਸ ਤੇ ਇੱਕ ਜੀ ਦੋਹੀ ਨਾ ਅਮਰੀਕ ਸਿੰਘ ਇਹ ਬਲਦੇਵ ਸਿੰਘ ਬਲਵਿੰਦਰ ਸਿੰਘ son of ਮਿਲਖਾ ਸਿੰਘ ਚੌਥਾ ਜੀ ਕੁਲਵਿੰਦਰ ਕੌਰ ਕੁਲਬੀਰ ਕੌਰ ਵਾਈਫ ਆਫ ਭੁਪਿੰਦਰ ਸਿੰਘ ਇਹ ਪਿੰਡ ਖਾਰਾ ਦੇ ਵਾਸੀ ਆ ਇਹ ਸਾਡੇ ਸਗਿਆਂ ਚੋਂ ਹੀ ਐ ਮੈਂ ਸਾਂਝਾ ਖਾਤਾ ਸੀ ਸਗਿਆਂ ਚੋਂ ਹੀ ਸਾਡੇ ਜਾਤੀਏ ਲੱਗਦੇ ਸੀ ਇਹ ਅਸ ਵਕਤ ਕਿੱਥੇ ਰਹਿੰਦੇ ਆ ਪਹਿਲਾਂ ਜੀ ਇਹ ਹੈਗੇ ਵਿਦੇਸ਼ ਗਏ ਵਿਦੇਸ਼ੋਂ ਮੁੜ ਕੇ ਆ ਸੀ ਜਦੋਂ ਇਹਨਾਂ ਨੂੰ ਪੀਓ ਕਰਾਰ ਕਰਾਇਆ ਸੀ ਉਹ ਇੱਥੇ ਆ ਗਏ ਇੱਥੇ ਆ ਗਏ ਇਹਨਾਂ ਦਾ ਮੈਂ ਵਿਆਹ ਕੀਤਾ ਆਦਿ ਵਿਆਹ ਕੀਤਾ ਇਹ ਉਸ ਦਿਨ 21 21 ਤਰੀਕ ਤੇ ਸਗਨ ਸੀ ਤੇ 23 ਤਰੀਕ ਨੂੰ ਬਰਾਤ ਸੀ ਤੇ ਇੱਥੇ ਅਸੀਂ ਐਸਐਸਪੀ ਸਾਹਿਬ ਨੂੰ ਮਿਲ ਕੇ ਤੇ ਪੀਓ ਆਫਸ ਪਹੁੰਚ ਕੀਤੀ ਉਹਨਾਂ ਨੇ ਛਾਪਾ ਮਾਰਿਆ ਪਰ ਕੋਈ ਮਤਲਬ ਇਹਨਾਂ ਨੇ ਪਤਾ ਹੀ ਕਿਹੜੇ ਹਿਸਾਬ ਨਾਲ ਮਿਲੀ ਭੁੱਤ ਕਰਕੇ ਤੇ ਪੁਲਿਸ ਨੂੰ ਵਾਪਸ ਕਰਤਾ ਦੋ ਤਿੰਨ ਵਾਰੀ ਅਸੀਂ ਰੇਟ ਕਰਵਾਏ ਤੇ ਕੋਈ ਸਾਡਾ ਸੁਣਵਾਈ ਨਹੀਂ ਹੋਈ ਇਹ ਕਰਕੇ ਅਸੀਂ ਐਸਐਸਪੀ ਸਾਹਿਬ ਨੂੰ ਉੱਪਰ ਅਹੁਦੇਦਾਰਾਂ ਨੂੰ ਪੁਲਿਸ ਅਧਿਕਾਰੀਆਂ ਨੂੰ ਬੇਨਤੀ ਕਰਦੇ ਆਂ ਇਸ ਤਗਾਸਾ ਵੀ ਕੀਤਾ ਸੀ ਹਾਂਜੀ ਇਸ ਤਗਾਸਾ ਵੀ ਕੀਤਾ ਸੀ ਕੋਈ ਕੇਸ ਵੀ ਦਰਜ ਹੋਇਆ ਹੋਰ ਵੀ ਇਹਨਾਂ ਦੇ ਤੇ ਕੇਸ 42402 ਦਾ ਕੇਸ ਇਹਨਾਂ ਦੇ ਦਰਜ ਹੈ ਜੀ ਹਾਂਜੀ ਉੱਪਰ ਅਮਰੀਕ ਸਿੰਘ ਬਲਦੇਵ ਸਿੰਘ ਬਲਵਿੰਦਰ ਸਿੰਘ ਕੁਲਬੀਰ ਕੋਰ ਵਾਈਫ ਆ ਭਵਿੰਦਰ ਸਿੰਘ ਪਿੰਡ ਵਾਸੀ ਖਾਰਾ ਦੇ ਇਹਨਾਂ ਦੇ ਕੇਸ ਦਰਜ ਹੈ 420 ਦਾ ਉਹਨਾਂ ਦੇ ਵਿੱਚੋਂ ਇਹਨਾਂ ਨੂੰ ਅਦਾਲਤ ਨੇ ਪੀਓ ਕੀਤਾ ਸੀ ਤੇ ਹੁਣ ਇਸ ਟਾਈਮ ਤੇ ਇਹ ਬੰਦੇ ਇੱਥੇ ਇੰਡੀਆ ਆਪਣੇ بیٹے ਦਾ ਵਿਆਹ ਕਰਨ ਆਏ ਆ ਤੇ ਵਿਆਹ ਦੇ 21 ਤੋਂ 23 ਤਰੀਕ ਦਾ ਇਹਨਾਂ ਦਾ ਵਿਆਹ ਸੀ ਤੇ ਉਹ ਸ਼ਰਿਆ ਮਤਲਬ ਇੱਥੇ ਪਿੰਡ ਦੇ ਵਿੱਚ ਘੁੰਮ ਰਹੇ ਉਹਨਾਂ ਨੂੰ ਕੋਈ ਕਿਸੇ ਦਾ ਡਰ ਨਹੀਂ ਉਹ ਮਤਲਬ ਆਪਣੀ वैसे जो ते जोर ना और सियासी पौन ਦੇ ਹਿਸਾਬ ਨਾਲ ਉਹ ਸਾਡਾ ਪੈਸਾ ਮਤਲਬ ਕਿ ਇਹ ਪਾਸੇ ਸਮਾਈ ਨਹੀਂ ਹੁੰਦੰਦੇ ਤੇ ਭਾਈ ਇਹ ਬੇਨਤੀ ਕਰਦੇ ਆਂ ਕਿ ਸਾਡੀ ਗਰੀਬਾਂ ਦੀ ਇਹ ਗੱਲ ਸੁਣੀ ਜਾਵੇ ਉੱਪਰ ਸਰਕਾਰ ਕੋਲ ਤੌਰ ਪੁਲਿਸ ਦੇ ਅਧਿਕਾਰੀਆਂ ਕੋਲ ਸਾਡੀ ਧਣਵਾਈ ਹੋਵੇ ਤੇ ਉਹਨਾਂ ਬੰਦੇ ਸਜ਼ਾ ਜਿਹੜੀ ਦਿੱਤੀ ਜਾਵੇ ਤੇ ਬਹੁਤ ਬਹੁਤ ਮਿਹਰਬਾਨੀ ਹੋਗੀ ਮੇਰਾ ਨਾਮ ਸਰਦ ਸਿੰਘ ਜੀ ਤੇ ਕਿੱਥੋਂ ਦੇ ਰਹਿਣ ਆ ਗਏ ਪਿੰਡ ਖਾਰਾ ਜੀ ਆ ਜਿਹੜੀ ਕਾਲੀਂ ਦਾ ਕੋਈ ਵਿਵਾਦ ਹੈ ਤੁਹਾਡਾ ਕੁਝ ਬੰਦੇ ਪੀਓ ਕਰਾਰ ਵੀ ਦਿੱਤੇ ਨੇ ਕੌਣ ਨੇ ਉਹ ਬੰਦੇ ਤੇ ਕੀ ਹੈ ਪੂਰਾ ਨਾਮ ਪੂਰਾ ਨਾਮ ਹੈ ਜੀ ਇਹ ਆਪਣਾ ਜ਼ਮੀਨ ਜੋ ਸਾਡੀ 46 ਕਨਾਲਾ 6 ਮਰਲੇ ਸਾਂਝਾ ਕੁਰਾ ਸੀ ਜਿਹਦੇ ਵਿੱਚ ਕੇ ਇੱਕ ਏਸ਼ੇ ਚਾਹੀਆ ਇੱਕ ਏਸ਼ੇ ਚ ਦੂਸਰੇ ਸਰਵਨ ਸਿੰਘ ਜੀ ਆ ਇੱਕ ਏਸ਼ੇ ਚ ਇਹ ਚਾਰੇ ਮਰੀਕ ਸਿੰਘ ਬਲਦੇਵ ਸਿੰਘ ਤੇ ਬਲਵਿੰਦਰ ਸਿੰਘ ਤੇ ਭਪਿੰਦਰ ਸਿੰਘ ਜਿਓ ਕਿ ਆਹ ਟਾਈਮ ਤੇ ਉਹਦੀ ਡੈਥ ਹੋ ਗਈ ਆ ਆਹ ਟਾਈਮ ਤੇ ਕੁਲਵੀਰ ਕੋਰ ਦੇ ਅੱਛਾ ਜੀ ਤੇ ਇਹ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਧੋਖਾਧੜੀ ਤੁਹਾਡੇ ਨਾਲ ਕਿਦਾਂ ਕੀਤੀ ਹੈ ਇਹਨਾਂ ਜੀ ਜਦੋਂ ਹਾਈਵੇ ਦੇ ਵਿੱਚ ਉਹ ਜ਼ਮੀਨ ਆਈ ਇਹਨਾਂ ਨੇ ਆ ਆਪਣੇ ਸਾਡੇ ਜੋ ਬਾਬੇ ਆ ਉਹਨਾਂ ਨੇ 1961 ਦੀ 1973 ਦੇ ਦੋਵਾਂ ਦੀ ਡੈਥ ਹੋਈ ਆ ਇਹਨਾਂ ਨੇ ਆ ਉਹਨਾਂ ਦਾ ਨਾਂ ਯਾਲੀ ਤਬਾਦਲਾ ਕਰਕੇ ਤੇ ਇਹਨਾਂ ਨੇ ਆਪ ਦੇ ਨਾਮ ਇੰਤਕਾਲ ਕਰਕੇ ਤੇ ਆਪ ਦਾ ਮੁਆਜਾ ਚੁੱਕ ਗਿਆ ਇੰਤਕਾਲ ਕਿਹੜੇ ਸਾਲ ਦੇ ਵਿੱਚ ਇਹਨਾਂ ਨੇ ਕਰਾਈ 14 4 2008 ਦੇ ਵਿੱਚ ਇਸ ਤੋਂ ਬਾਅਦ ਫਿਰ ਤੁਸੀਂ ਇਹ ਪ੍ਰਸ਼ਾਸਨ ਨੂੰ ਵੀ ਦਿੱਤਾ ਇਹਨਾਂ ਨੂੰ ਹਾਂਜੀ ਅਹੀਂ ਫੇ ਉਸ ਤੋਂ ਬਾਅਦ ਇਹ ਚਾਨੂੰ ਪਤਾ ਲੱਗਾ ਜਦੋਂ ਅਹੀਂ ਮੁਆਜਾ ਲੈਣ ਗਏ ਤੇ ਸਾਨੂੰ ਪਤਾ ਲੱਗਾ ਮੁਆਜਾ ਉਹ ਚੁੱਕ ਗਿਆ ਤੇ ਫਿਰ ਅਹੀਂ ਇੱਕ ਕਾਰਵਾਈ ਕੀਤੀ ਕਾਰਵਾਈ ਕਰਨ ਦੇ ਨੂੰ ਇਸ ਟਾਈਮ ਤੇ ਅਦਾਲਤ ਦੇ ਵਿੱਚ ਕੇਸ ਆ ਜੋ ਕਿ ਅਦਾਲਤ ਦੇ ਵਿੱਚੋਂ ਇੱਕ ਇਹ ਪੀਓ ਗੋਸ਼ ਕੀਤੇ ਗਏ ਆ ਕੀ ਉਹ ਕਰਾਤੇ ਹਾਂਜੀ ਇਸ ਟਾਈਮ ਤੇ ਇਹ ਦੁਬਾਰਾ ਉਥੋਂ ਇਹ ਇੱਥੇ ਆਏ ਆ ਦੇਖਦੇ ਆ ਆਪਣੇ ਪੰਜਾਬ ਦੇ ਵਿੱਚ ਇਹਨਾਂ ਨੇ ਮੁੰਡੇ ਦਾ ਵਿਆਹ ਕਰਨ ਦੇ ਵਿੱਚ ਆਏ ਇਹਨਾਂ ਨੂੰ ਅਸੀਂ ਜਦੋਂ ਐਸਐਸਪੀ ਕੋ ਸਾਰਿਆਂ ਕੋ ਆਪਣਾ ਦਰਖਾਸਤ ਦਿੱਤੀ ਆ ਤੇ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਜੇ ਪੁਲਿਸ ਆਉਂਦੀ ਆ ਤੇ ਉਹਨਾਂ ਨੂੰ ਵਾਪਸ ਮੋੜ ਦਿੰਦੇ ਆ ਤੁਹਾਨੂੰ ਕਿਦੋਂ ਪਤਾ ਲੱਗਾ ਜੀ ਵੀ ਜਿਹੜੀ ਸਾਡੀ ਜ਼ਮੀਨ ਜਿਹੜੀ ਆ ਇਹ ਵੇਚ ਚੁੱਕੀ ਹੈ ਜੀ ਆ ਸਾਨੂੰ ਤਾਂ ਪਤਾ ਲੱਗਾ ਸੀ ਜੋ ਕਿ ਜੇ ਅਸੀਂ ਜਦੋਂ ਮੁਆਵਜ਼ਾ ਲੈਣ ਗਏ ਆ ਆਪੇ ਜ਼ਮੀਨ ਦਾ ਤੇ ਜਾਂਦਿਆਂ ਨੂੰ ਉਹਨਾਂ ਕਿਹਾ ਕਿ ਇਹ ਉਹ ਆਪਣਾ ਉਹਨਾਂ ਨੇ ਮੁਆਵਜ਼ਾ ਲੈ ਗਏ ਤੁਹਾਡਾ ਫਿਰ ਇਸ ਬੰਦੇ ਕੋ ਕੇ ਚੰਦ ਰੇ ਕੋਰਟ ਚ ਕੋਈ ਫਿਰ ਕੇਸ ਚ ਸਾਡੇ ਤਾਂ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ ਜੀ ਉਥੋਂ ਹੁਣੇ 420 ਦਾ ਅਸੀਂ ਮੁਕਦਮਾ ਕਰਾਇਆ ਉਹਨਾਂ ਤੇ 420 ਦੇ ਮੁਕਦਮਾ ਹੋਣ ਦੇ ਕਾਰਨ ਇਹਨਾਂ ਦੇ ਹੁਣ ਪੀਓ ਗੋਸਤ ਹੋਏ ਆ ਪੀਓ ਗੋਸਤ ਹੋਣ ਤੋਂ ਬਾਅਦ ਇਹ ਹੁਣ ਇੱਥੇ ਵਾਪਸ ਆਏ ਆ ਤੇ ਇਹ ਚੋਰੀ ਇੱਥੇ ਰਹਿ ਰਹੇ ਆ ਤੇ ਵਿਆਹ ਕਰਨਾ ਲੜਕੇ ਦਾ ਆਏ ਹੀ ਇਹਨਾਂ ਦੀ ਗ੍ਰਿਫਤਾਰੀ ਕਿਉਂ ਨਹੀਂ ਹੋ ਰਹੀ ਹਾਂਜੀ ਇਹਨਾਂ ਦੀ ਗ੍ਰਿਫਤਾਰੀ ਹੁਣ ਤੱਕ ਕਿਉਂ ਨਹੀਂ ਹੋਈ ਇਹਨਾਂ ਦੀ ਗ੍ਰਿਫਤਾਰੀ ਇਸ ਕਰਕੇ ਨਹੀਂ ਹੋਈ ਕਿ ਜੋ ਕਿ ਕੋਈ ਉਹ ਪੁਲਸ ਪਵਾਉਂਦੇ ਆ ਤਾਂ ਉਹਨੇ ਚਿਰ ਨੂੰ ਪੁਲਸ ਨੂੰ ਫੇਰ ਗੁੰਮਰਾ ਕਰਕੇ ਤੇ ਵਾਪਸ ਕਰ ਦਿੰਦੇ ਆ ਇਹ ਅਜੇ ਤੱਕ ਫੜੇ ਨਹੀਂ ਜਾ ਰਹੇ ਪੁਲਸ ਨੂੰ ਗੁੰਮਰਾ ਕਿੰਨੇ ਦਾ ਲੱਖ ਦਾ ਜਿਹੜਾ ਲੱਗਦਾ ਹੈ ਜਿਹੜਾ ਕੰਮ ਨਹੀਂ ਕੀਤਾ ਜਾਂਦਾ ਇਹ ਤਾਂ ਨਹੀਂ 98 ਲੱਖ ਦਾ ਨਹੀਂ 99 ਲੱਖ ਦਾ ਹਾਂਜੀ ਉਹਦੇ ਕੀ ਮੰਗ ਕਰਦੇ ਕਿ ਇਹਨਾਂ ਜੀ ਅਸੀਂ ਮੰਗ ਕਰਦੇ ਆ ਕਿ ਇਹਨਾਂ ਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹ ਜੋ ਇਥੇ ਪੰਜਾਬ ਦੇ ਵਿੱਚ ਆਏ ਹੋਣਾ ਇਹਨਾਂ ਨੂੰ ਫੜਿਆ ਜਾਵੇ ਤੇ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇ ਇਹਨਾਂ ਦਾ ਕੋਈ ਐਲਓਸੀ ਵੀ ਜਾਰੀ ਕੀਤੀ ਗਈ ਜਿਹੜਾ ਲੋਕਾਉਟ ਨੂੰ ਚਾਹੁੰਦਾ ਐਸਐਸਪੀ ਦੇ ਉੱਤੇ ਐਲਓਸੀ ਜਾਰੀ ਹੋਈ ਆ ਉਹ ਉਹ ਐਲਓਸੀ ਦੀ ਕੋਈ ਨਹੀਂ ਕਾਰਵਾਈ ਹੋ ਕਰਨ ਦੇਦੇ ਜੋ ਕਿ ਥਾਣੇ ਦੇ ਵਿੱਚ ਅਸੀਂ ਗਏ ਆ ਸਰੀਆਲੀ ਥਾਣੇ ਦੇ ਵਿੱਚ ਉਹਨਾਂ ਨੇ ਗਾੜੀਆਂ ਆਖਾ ਅਜੇ ਤੱਕ ਨਹੀਂ ਆਈ ਜੀ ਇਹਨਾਂ ਦੇ 90 ਰੁਪਏ ਦੇ ਫਿਰ ਵੀ ਦੇਸ਼ ਦੇ ਕਿਨਾਰੇ ਤਦੇ ਫਿਰ ਵਿਦੇਸ਼ ਚ ਚਲ ਗਏ ਤੇ ਉਸ ਤੋਂ ਬਾਅਦ ਕੀਮਤਾਂ ਕਿ ਹਿਸਾਬ ਕਦੋਂ ਆਉਣ ਕਦੋਂ ਨਹੀਂ ਆਉਣ ਤੇ ਇਹਨਾਂ ਤੇ ਇਸ ਕਰਕੇ ਪਹਿਲਾਂ ਤੋਂ ਪਹਿਲਾਂ ਕਾਰਵਾਈ ਕੀਤੀ ਜਾਵੇ ਹੁਣ ਬਾਪੂ ਜੀ ਕੀ ਨਾਮ ਤੁਹਾਡਾ ਮੇਰਾ ਨਾਮ ਸਰਮਣ ਸਿੰਘ ਤੇ ਕਿਹੜਾ ਪਿੰਡ ਹੈ ਪਿੰਡ ਖਾਰਾ ਤੇ ਕਿੰਨੀ ਉਮਰ ਹੈ ਇਸ ਵਾਰ ਮੇਰੀ ਉਮਰ ਮੈਂ 90 ਸਾਲ ਦਾ ਲਗਭਗ ਆ ਤੇ ਐਸ ਉਮਰ ਦੇ ਵਿੱਚ 90 ਸਾਲ ਦੀ ਉਮਰ ਹੋ ਚੁੱਕੀ ਹੈ ਅਦਾਲਤਾਂ ਦੇ ਧੱਕੇ ਖਾ ਰਹੇ ਹੋ ਕੀ ਕਰਨਾ ਪਰਨ ਕੀ ਆ ਜੀ ਆਪਣਾ ਸਜਨਾਮ ਸੋਨ ਦਾ ਪੁੱਛ ਆਪਣਾ ਲਾਜਮਾ ਜੋ ਬੰਦੇ ਪੀਓ ਹੋਏ ਆ ਤੇ ਉਹਨਾਂ ਨੂੰ ਵਿਆਹ ਕਰਨਾ ਹੈ ਆਪਦਾ ਆਦੇ ਬੰਦੇ ਦਾ ਉਹਨਾਂ ਨੂੰ ਜਦੋਂ ਅਸੀਂ ਮਲਾਜਮ ਹਲਦੇ ਆ ਉਹਦਾ ਹੀ ਉਹਨਾਂ ਨੂੰ ਅਪਨਾ ਦੇ ਕੇ ਤੇ ਬੰਦੇ ਫੜ ਨਹੀਂ ਦੰਦਾ ਉਹਦੇ ਤੇ ਉਹ ਅਹੇ ਦੋ ਤਨਵਲ ਪੁਲਿਸ ਘਲਾਇਆ ਕਿੱਥੋਂ ਦਾ ਬੰਦਾ ਜਿਹੜਾ ਜਿਹੜਾ ਸਾਡੀ ਕਾਰਵਾਈ ਨੂੰ ਦਿੰਦਾ ਮਹਾਰਾਜ ਸਲਾਮ ਸਿੰਘ ਪਿੰਡ ਖਾਰੇ ਦਾ ਹਮ ਖਾਸ ਉਹ ਜਦੋਂ ਮੁਲਾਜ਼ਮ ਆਉਂਦੇ ਆ ਉਹ ਭੱਜ ਕੇ ਇਹ ਮੁਲਾਜ਼ਮ ਕੱਲੇ ਦੋ ਬੂਆ ਥਾੜੀ ਉਹ ਮੁਲਾਜ਼ਮ ਮਗਰੋਂ ਕੇ ਤੇ ਉਹ ਪਹਿਲਾਂ ਚਲੇ ਗਿਆ ਤੇ ਜਾ ਕੇ ਪਤਾ ਵੀ ਕੀ ਉਹਨਾਂ ਨੇ ਪਹਿਲਾਂ ਉਹਨੇ ਦਿੱਤੀ ਆ ਤੇ ਮੁਲਾਜ਼ਮ ਆ ਗਏ ਮੁੜ ਕੇ ਆਹਦੇ ਬੰਦੇ ਹੈ ਨਹੀਂ ਬੰਦੇ ਅਹੀਂ ਪਤਾ ਸਾਨੂੰ ਖਾਸ ਕਰਿਆ ਸੁਦਰਨਾਮ ਸਿੰਘ ਕੌਣ ਆ ਸੁਦਰਨਾਮ ਸਿੰਘ ਕੋ ਐਸਆਈ ਬਲਾਜਮਾ ਉਹ ਨਹੀਂ ਬੰਦੇ ਫਨ ਲਾਫੇ ਆਂ ਵਿਆਹ ਹੁੰਦੇ ਜੋ ਆਂਦਾ ਬੰਦੇ ਇੱਥੇ ਨਹੀਂ ਵਿਆਹ ਹੁੰਦੇ ਤਾਂ ਅਸੀਂ ਇੱਥੇ ਬੈਰਸ ਦੇ ਬੰਦੇ ਕੱਲਿਆ ਉੱਥੇ ਵੀ ਉਹਨੇ ਬੰਦੇ ਲਗਾਏ ਆ ਜਦੋਂ ਅਸੀਂ ਗਏ ਆ ਤੇ ਉਹਨੇ ਬੰਦੇ ਪੇਸ਼ ਨਹੀਂ ਹੋਣ ਦਿੰਦਾ ਸਬੂਤ ਕੀ ਤਾਂ ਟਾਈਪ ਆ ਕਿ ਬੰਦੇ ਇੱਥੇ ਆ ਸੁਬੂ ਸਾਡੇ ਕੋਲ ਉਹਨਾਂ ਦੀਆਂ ਫੋਟੋਆਂ ਲੱਗੀਆਂ ਬੰਦੇ ਵਿਆਹ ਕਰਨ ਦੇ ਆ ਮਿਲਣੀਆਂ ਕਰਨ ਦੇ ਆ ਜਾਂ ਜਿਓ ਚਾੜਦੀ ਉਹਦੋਂ ਦੀਆਂ ਫੋਟੋਆਂ ਜਦੋਂ ਫੇਰੇ ਹੁੰਦੀਆਂ ਉਹਦੋਂ ਦੀਆਂ ਫੋਟੋਆਂ ਜਦੋਂ ਵਿਆਹ ਹੁੰਦਾ ਉਹਦੋਂ ਦੀਆਂ ਫੋਟੋਆਂ ਅਸੀਂ ਸ਼ਬੂਜ ਕਰਦੇ ਹਾਂ ਕਿ ਬੰਦੇ ਇੱਥੇ ਆ ਤੇ ਸਦਨਾਮ ਸੋਪਣਾ ਦਿੰਦਾ ਉਹ ਬੰਦੇ ਹਾਜ਼ਰ ਨਹੀਂ ਉਹ ਫੜਨੇ ਨਹੀਂ ਦਿੰਦਾ ਹੋਰ ਕੀ ਬਾਤ ਕੀ ਕਰਦੇ ਮੰਗ ਅਸੀਂ ਕਰਦੇ ਆ ਵੀ ਉਹਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਸਾਡੀ ਅੱਖ ਰਸੀ ਹੋਵੇ ਬੰਦੇ ਪੀਓ ਹੋਏ ਉਹਨਾਂ ਦੇ ਵਿਆਹ ਕਰਦੇ ਫਿਰ ਪਿੰਡ ਪਿੰਡ ਆਗੇ ਉਹਨਾਂ ਨੂੰ ਕੋਈ ਫੜੇ ਹੀ ਨਹੀਂ ਸਿੰਘਾ ਸਰ ਦਾ ਕਿੱਥੇ ਤਾਇਨਾਤ ਹੈ ਕਿੱਥੇ ਉਹ ਜੀ ਡਿਊਟੀ ਕੁਜੂਮਰ ਕੋਟ ਚ ਕਰਦਾ ਨਾਇਬ ਕੋਟ ਆ ਕੁਜੂਮਰ ਕੋਟ ਦਾ ਉਹ ਸਾਡੇ ਪੈਰ ਨੇ ਲੱਗਣ ਦਿੰਦਾ ਕੀ ਕਾਰਨ ਕੀ ਸਮਝਦੇ ਜੋ ਕਿ ਉਹ ਕਰਨਲ ਦੇ ਜਿਹੜੇ ਬੰਦੇ ਆ ਗ੍ਰਿਫਤਾਰ ਨਹੀਂ ਹੋਣ ਦਿੰਦਾ ਨਹੀਂ ਹੋਣ ਦਿੰਦਾ ਉਹ ਉਹ ਪੈਸੇ ਦਾ ਜੋ ਉਹਨਾਂ ਨੇ ਨਹੀਂ ਹੋਣ ਦਿੰਦੇ ਠੀਕ ਹੈ ਪੈਸੇ ਦਾ ਜੋ ਉਹਨਾਂ ਨੇ ਨਹੀਂ ਹੋਣ ਦਿੰਦੇ ਫੋਟੋਆਂ ਦੇ ਵਿੱਚ ਆਪ ਜੀ ਦਿਖਾਇਆ ਗਿਆ ਵਾ ਕਿ ਜਿਹੜਾ ਸੁਖਨਾਮ ਸਿੰਘ ਉਹਨਾਂ ਦੇ ਨਾਲ ਹਾਜ਼ਰ ਆ ਵਿਆਹ ਦੇ ਵਿੱਚ ਆ ਹਾਜ਼ਰ ਆ ਵਿਆਹ ਦੇ ਵਿੱਚ ਆਜ਼ਰ ਆ ਸਦਾ ਉਹ ਵਿਆਹ ਦੇ ਵਿੱਚ ਹਾਜ਼ਰ ਆ ਜਦੋਂ ਵਿਆਹ ਆਇਆ ਓਦੋਂ ਵੀ ਉਹ ਪੁਕਾਰ ਨੱਚਦੇ ਟੱਪਦੇ ਅਤੇ ਓਦੋਂ ਵੀ ਨਾਲ ਆ ਤੁਹਾਨੂੰ ਵੀ ਕਹਿੰਦਾ ਤੁਸੀਂ ਉਹਨੂੰ ਪੁੱਛਿਆ ਨਹੀਂ ਭਾਈ ਨਹੀਂ ਜੀ ਐਂ ਸਾਹਿਬ ਅਸੀਂ ਉਹਨੂੰ ਸਰਕਾਰੀ ਮੁਲਾਜ਼ਮਾਂ ਨੂੰ ਅਸੀਂ ਉਹਨੂੰ ਕੀ ਪੁੱਛ ਸਕਦੇ ਤੁਸੀਂ ਜਦੋਂ ਸ਼ਿਕਾਇਤ ਕੀਤੀ ਉਹਦੇ ਖਿਲਾਫ ਹਾਂਜੀ ਤੇ ਪੁਲਿਸ ਨੇ ਕੀ ਪ੍ਰੋਸੈਸ ਦਿੱਤਾ ਸਾਨੂੰ ਐਸਐਸਪੀ ਸਾਹਿਬ ਨੂੰ ਮਿਲੇ ਉਹਨਾਂ ਸਾਨੂੰ ਜੀ ਐਸਐਸਪੀ ਸਾਹਿਬ ਨੇ ਤਾਂ ਮਾਰ ਕੇ ਕੰਨਾ ਤੇ ਪੁਲਿਸ ਐਲਓਸੀ ਉਹਨੇ ਪਾਸ ਕਰਤੀ ਆ ਐਲਓਸੀ ਅਜੇ ਕੋਈ ਬਨੇ ਉਹਦੀ ਕੋਈ ਸੁਣਵਾਈ ਨਹੀਂ ਹੋਈ ਸਾਡਾ ਉਸ ਵੇ ਉਹਦੀ ਸੁਣਵਾਈ ਮੰਗਦੇ ਆ ਮੇਰੇ ਬਾਬੇ 1961 ਤੇ 1973 ਦੇ ਗੁਜ਼ਰੇ ਆ ਉਹਨਾਂ ਦੇ 28 ਜੀਵ ਦੇ ਕਰਕੇ ਉਹਨਾਂ ਦੇ ਝੂਠਾ ਦਬਾਲਾ ਕਰਕੇ ਇਨਕਾਰ ਕਰਵਾਇਆ ਗਿਆ ਹੈ ਮੈਂ 90 ਸਾਲ ਦੀ ਮੇਰੀ ਉਮਰ ਆ ਮੈਂ ਡੀਸੀਸ ਦਫਤਰ ਜੰਮ ਜਿੱਥੇ ਵੀ ਮੈਨੂੰ ਸਰਕਾਰੀ ਦਫਤਰ ਮੇਰੀ ਮੌਤ ਮੇਰੀ ਹੋ ਜਾਣੀ ਆ ਮੈਂ ਹਾਰਟ ਦਾ ਮਰੀਜ਼ ਆ ਸਾਡੀ ਕੋਈ ਸੁਣਵਾਈ ਕੀਤੀ ਜਾਵੇ ਮੈਂ ਇਹ ਬੰ ਕਰਦਾ ਜੇ ਕਰੋ ਬਾਹਰ ਚਲੇ ਜਾਂਦੇ ਤੇ ਸਭ ਜੇ ਬਾਹਰ ਚਲੇ ਜਾਂਦੇ ਤੇ ਉਹਨਾਂ ਫੇਸਾ ਨੂੰ ਕੀ ਉਹਨਾਂ ਫੇਸਾ ਨੂੰ ਕੀ ਉਹਨਾਂ ਨੂੰ ਪੁੱਛੋਣੀ ਆ ਸਾਡੀ ਫੇਸਾ ਦੀ ਕੋਈ ਪੁੱਛੀ ਨਹੀਂ ਉਹਨਾਂ ਨਾਲ ਚਲੇ ਜਾਣਾ ਇਹ ਚਾਕੇ ਰੋਕ ਲੱਗਣੀ ਚਾਹੀਦੀ ਰੋਕ ਲੱਗਣੀ ਰੋਕ ਲੱਗਣੀ ਚਾਹੀਦੀ ਉਹਨਾਂ ਦੇ ਸਾਈਡ ਜਾਈ ਉਹ ਨਿਗਲਣੀ ਚਾਹੀਦੀ ਆ ਅਸੀਂ ਇਹ ਮੰਗ ਕਰਦੇ ਆ ਬਾਹਰ ਵੀ ਜਨਾਤੇ ਜਿਹੜਾ ਵਾ ਕਿ ਉਹਨਾਂ ਦੀ ਮਦਦ ਕਰਦੇ ਪਏ ਤੁਹਾਨੂੰ ਵੀ ਲੱਗਦਾ ਹੈ ਮੈਂ ਜੀ ਨਾ ਤਾਂ ਮੈਂ ਖੋਰੀ ਬਾਹਰ ਦਾ ਐਡਾ ਸ਼ਕੀਨ ਆ ਤੇ ਨਾ ਮੈਨੂੰ ਕਿਸੇ ਤੋਂ ਕੋਈ ਆਸ ਹੀ ਆ ਬੱਚੇ ਮੇਰੇ ਮੈਂ ਅਮਰੀਕਾ ਬੱਚੇ ਭੇਜਨੇ ਨਹੀਂ ਬੇਟੀ ਮੇਰੀ ਕੈਨੇਡਾ ਤਿੰਨ ਮਹੀਨੇ ਹੋ ਗਏ ਭੇਜੀ ਆ ਬੇਟਾ ਮੈਂ ਅਮਰੀਕਾ ਭੇਜਣਾ ਨਹੀਂ ਮੈਂ ਕੋਈ ਉਹਨਾਂ ਦੇ ਪੈਸੇ ਦੇ ਲਾਲਚਾਂ ਨਾਲ ਕਿ ਮੈਂ ਕੋਈ ਇਹੋ ਜਿਹਾ ਕੰਮ ਨਾ ਜ਼ਿੰਦਗੀ ਚ ਕੀਤਾ ਨਾ ਕਰਨਾ ਤਨਮ ਸਿੰਘ ਜੀ ਉਹਨਾਂ ਦਾ ਇੱਕ ਹੋਰ ਐਲੀਕੇਸ਼ਨ ਹੈ ਕਿ ਜਦੋਂ ਵੀ ਪੁਲਿਸ ਆਉਂਦੀ ਉਹਨਾਂ ਨੂੰ ਫੜਨ ਮਾਰਦੇ ਤੁਸੀਂ ਪੁਲਿਸ ਨੂੰ ਪਹਿਲਾਂ ਇਤਲਾਹ ਦੇ ਦਿੰਦੇ ਜੋ ਜਾਂ ਉਸ ਪਰਿਵਾਰ ਨੂੰ ਇਤਲਾਹ ਦੇ ਦਿੰਦੇ ਜੋ ਇਸ ਕਰਕੇ ਉਹ ਪੁਲਿਸ ਜਿਹੜੀ ਆ ਉਹਨਾਂ ਨੂੰ ਫੜਨੇ ਪਾਉਂਦੇ ਨਹੀਂ ਜੇ ਕੋਈ ਇਹੋ ਜਿਹੀ ਗੱਲ ਨਹੀਂ ਪੁਲਿਸ ਤੇ ਚਲੋ ਲੋਕਲ ਜਾਣਦੇ ਜਰੂਰ ਹੋਣਗੇ ਮੁਲਾਜ਼ਮ ਹੁਣ ਜਦੋਂ ਪੁਲਿਸ ਕਿਸੇ ਦੇ ਘਰੇ ਵੀ ਅਸੀਂ ਵੀ ਕਿਸੇ ਦੇ ਘਰੇ ਜਾਂਦੇ ਆ ਅਗਲੇ ਨੂੰ ਕਹਿੰਦਾ ਵੀ ਲਿਆਓ ਕੋਈ ਮੈਂਬਰ ਸਰਪੰਚ ਕੋਈ ਮੋਤਬਰ ਲਿਆਓ ਇੱਕੋ ਰਿਸ਼ਤੇਦਾਰੀ ਤੌਰ ਤੇ ਸਿਰਫ ਇੱਕ ਦਿਨ ਕਰੇ ਮੇਰਾ ਗਵਾਂਡ ਉਹਨਾਂ ਦੇ ਕੋਠੀ ਆ ਤੇ ਉਹ ਪੁਲਿਸ ਵੇਖ ਕੇ ਮੋਈ ਉਧਰ ਗਿਆ ਵਾ ਇਸ ਤੋਂ ਬਾਅਦ ਕੋਈ ਇਹੋ ਜੀ ਨਾ ਗੱਲ ਸਾਹਮਣੇ ਨਾ ਰੱਖਣ ਗਿਆ ਜਿੰਗੀ ਬਾਪੂ ਸਰਪੰਚ ਸਿੰਘ ਨੇ ਕਿਹਾ ਕਿ ਮੇਰੀ 90 ਸਾਲ 95 ਉਮਰ ਹੈ ਔਰ ਇਸ ਉਮਰ ਦੇ ਵਿੱਚ ਜਿਹੜਾ ਸਤਨਾਮ ਸਿੰਘ ਆ ਇਹਨਾਂ ਵੱਲੋਂ ਉਹਨਾਂ ਨੂੰ ਹਰਾਸ ਕੀਤਾ ਜਾ ਰਿਹਾ ਹੈ ਕਿਉਂਕਿ ਉਹ ਕੇਸ ਦੇ ਵਿੱਚ ਪੁਲਿਸ ਨੂੰ ਘਬਰਾਹ ਕਰਦੇ ਨੇ ਜੇਕਰ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਤਾਂ ਉਹ ਜਿਹੜਾ ਡੀਸੀ ਦਫ਼ਤਰ ਦੇ ਸਾਹਮਣੇ ਆ ਕੇ ਜਿਹੜਾ ਬੈਠਣਗੇ ਤੇ ਤੱਕ ਤੱਕ ਉਹ ਬੈਠਣਗੇ ਜਦ ਤੱਕ ਉਹਨਾਂ ਦੀ ਜਾਨ ਨਹੀਂ ਚਲੀ ਜਾਏਗੀ ਉਹਦੇ ਜ਼ਿੰਮੇਵਾਰ ਤੁਸੀਂ ਸਾਰੇ ਹੋ ਮੈਂ ਵੇਖੋ ਸਾਡੀ ਉਹਦੇ 'ਚ ਮੇਰੀ ਕਾਦੀ ਜ਼ਿੰਮੇਵਾਰੀ ਹੈ ਜੀ ਉਹ ਆਪਦੀ ਮਰਜ਼ੀ ਆਪ ਦਾ ਉਹ ਮਰਜ਼ੀ ਕਰ ਸਕਦੇ ਆ ਬਾਕੀ ਬੰਦੇ ਨਾ ਮੈਂ ਉਹਨਾਂ ਦੀ ਆਪਣੇ ਲਗਾਏ ਆ ਹਾਈ ਕੋਰਟ ਉਹਨਾਂ ਨੇ ਮੈਨੂੰ ਪਤਾ ਲੱਗਾ ਆਪਣੀਆਂ ਬੇਲਾ ਲਾਈਆਂ ਚੰਡੀਗੜ੍ਹ ਹੀ ਉਹ ਬੈਠੇ ਆ ਜੀ ਜ਼ਮਾਨਤਾਂ ਬੰਦਾ ਉਹ ਕਰਾਉਂਦਾ ਜਿੰਨੇ ਆਣ ਕੇ ਹਾਈ ਕੋਰਟ ਚ ਉਹ ਨਾ ਨਹੀਂ ਤੇ ਜੋ ਭੰਜਣਾ ਹੁੰਦਾ ਤੇ ਉਹ ਜ਼ਮਾਨਤਾਂ ਦੀਆਂ ਕਿਉਂ ਲਾਉਂਦੇ ਜਦੋਂ ਜ਼ਮਾਨਤਾਂ ਹੋਈਆਂ ਉਦੋਂ ਮੈਂ ਆਪਾਂ ਵਿੱਚੋਂ ਫਾਰ ਗਿਆ ਤੇ ਪਹਿਲਾਂ ਵੀ ਫਾਰ ਗਿਆ ਇੱਕ ਰਿਸ਼ਤੇਦਾਰੀ ਤੌਰ ਤੇ ਮੈਨੂੰ ਉਹਨਾਂ ਨਾਲ ਜਿਹੜਾ ਵਾ ਉਹ ਕੂਣਾ ਬੋਲਣਾ ਪੈਂਦਾ ਵਾ ਜਿਹੜਾ ਮੈਂ ਉਹਨਾਂ ਨੂੰ ਨਹੀਂ ਛੱਡ ਜਾਗਾ ਮੇਨ ਦਾ ਮੈਨੂੰ ਉਹਨਾਂ ਨੇ ਰਿਸ਼ਤਾ ਕਰਾਇਆ ਆਇਆ ਹੈ ਸਰ ਬਾਪੂ ਸਰਵਣ ਸਿੰਘ ਨੇ ਤੁਹਾਡੇ ਤੇ ਇਲਜ਼ਾਮ ਲਾਏ ਨੇ ਕਿ ਤੁਸੀਂ ਜਿਹੜਾ ਆ ਉਹਨਾਂ ਦੇ ਪਹਿਲੀ ਦੇ ਕੇਸ ਦੇ ਵਿੱਚ ਜਿਹੜੇ ਭਗੌੜੇ ਮੁਜਰਮ ਨੇ ਉਹਨਾਂ ਦੀ ਮਦਦ ਕਰ ਰਹੇ ਹੋਰ ਆਪਣੀ ਵਰਦੀ ਦਾ ਨਜਾਇਜ਼ ਫਾਇਦਾ ਉਠਾ ਕੇ ਪੁਲਿਸ ਨੂੰ ਧਮਕਾ ਰਹੇ ਹੋ। ਨਹੀਂ ਇਹਦੇ 'ਚ ਮੈਂ ਆਪਣਾ ਕੋਈ ਰੋਲ ਨਹੀਂ। ਉਹ ਰਿਸ਼ਤੇਦਾਰੀ ਆ ਸਾਡੀ ਮੇਰੇ ਵਿਚੋਲੇ ਵੀ ਆ। ਜੋ ਰਿਸ਼ਤੇਦਾਰੀ ਤੌਰ ਤੇ ਉਹਨਾਂ ਦੇ ਘਰ ਵੀ ਜਾਂਦੇ ਆ ਤੇ ਹੌਣ ਜਾਣ ਵੀ ਆ। ਬਾਕੀ ਕੋਈ ਇਹੋ ਜਿਹੀ ਜਿਹੜੀ ਮਤਤ ਵਾਲੀ ਗੱਲ ਜਾਂ ਕੋਈ ਬੰਦੇ ਮੇਰੀ ਗਵਾਹੀ ਪਾਈ ਵਾਲੀ ਗੱਲ ਪਹਿਲੀ ਚ ਇਹੋ ਜਿਹੀ ਕੋਈ ਹੈ ਨਹੀਂ ਤੇ ਤੁਸੀਂ ਕਿੱਥੇ ਕੰਮ ਕਰਦੇ ਹੋ ਭਾਜੀ ਮੈਂ ਕੰਜ਼ਿਊਮਰ ਕੋਰਟ ਦੇ ਵਿੱਚ ਨੈਪ ਕੋਰਟ ਦਾ ਹਾਂ ਤੁਹਾਡਾ ਨਾਮ ਸਤਨਾਮ ਸਿੰਘ ਐਸ ਐਸ ਸਤਨਾਮ ਸਿੰਘ ਜੀ